ਕੁਝ ਵੱਡੀਆਂ, ਕੁਝ ਛੋਟੀਆਂ, ਪੜ੍ਹ ਕੇ ਕਿਤਾਬਾਂ ਮੋਟੀਆਂ, ਅਸੀਂ ਸਰ ਕਰਾਂਗੇ, ਅਸੀਂ ਸਰ ਕਰਾਂਗੇ ਚੋਟੀਆਂ, ਅਸੀਂ ਸਰ ਕਰਾਂਗੇ ਚੋਟੀਆਂ, ਅਸੀਂ ਸਰ ਕਰਾਂਗੇ ਚੋਟੀਆਂ। ਅਸੀਂ ਪੰਨੇ ਜਦ ਵੀ ਖੋਲ੍ਹਦੇ, ਪੰਨਿਆਂ ਚੋਂ ਅੱਖਰ ਬੋਲਦੇ। ਅਸੀਂ ਪੰਨੇ ਜਦ ਵੀ ਖੋਲ੍ਹਦੇ, ਪੰਨਿਆਂ ਚੋਂ ਅੱਖਰ ਬੋਲਦੇ, ਅੱਖਰਾਂ ਨਾਲ ਪਾ ਕੇ ਜੋਟੀਆਂ, ਅਸੀਂ ਸਰ ਕਰਾਂਗੇ, ਅਸੀਂ ਸਰ ਕਰਾਂਗੇ ਚੋਟੀਆਂ, ਅਸੀਂ ਸਰ ਕਰਾਂਗੇ ਚੋਟੀਆਂ, ਅਸੀਂ ਸਰ ਕਰਾਂਗੇ ਚੋਟੀਆਂ। ਪੜ੍ਹ ਕੇ ਹੀ ਮੰਜ਼ਲਾਂ ਪਾਉਣੀਆਂ, ਖੁਸ਼ੀਆਂ ਵੀ ਆਪੇ ਆਉਣੀਆਂ, ਖੁਸ਼ੀਆਂ ਵੀ ਆਪੇ ਆਉਣੀਆਂ, ਇਹੀ ਜਵਾਬਣ ਰੋਟੀਆਂ, ਅਸੀਂ ਸਰ ਕਰਾਂਗੇ, ਅਸੀਂ ਸਰ ਕਰਾਂਗੇ ਚੋਟੀਆਂ, ਅਸੀਂ ਸਰ ਕਰਾਂਗੇ ਚੋਟੀਆਂ, ਅਸੀਂ ਸਰ ਕਰਾਂਗੇ ਚੋਟੀਆਂ। ਜਿਹੜੀ ਮੈਂ ਧਰਤੀ ਤੇ ਅੰਬਰ ਗਾ ਲਏ, ਧਰਤੀ ਤੇ ਅੰਬਰ ਗਾ ਲਏ, ਉਹਨਾਂ ਉੱਚੇ ਅਹੁਦੇ ਪਾ ਲਏ, ਉਹਨਾਂ ਉੱਚੇ ਅਹੁਦੇ ਪਾ ਲਏ, ਜਿਨ੍ਹਾਂ ਸਮਝੀਆਂ ਤੇ ਘੋਟੀਆਂ, ਅਸੀਂ ਸਰ ਕਰਾਂਗੇ, ਅਸੀਂ ਸਰ ਕਰਾਂਗੇ ਚੋਟੀਆਂ, ਅਸੀਂ ਸਰ ਕਰਾਂਗੇ ਚੋਟੀਆਂ, ਅਸੀਂ ਸਰ ਕਰਾਂਗੇ ਚੋਟੀਆਂ। ਤੁਸੀਂ ਬਹੁਤ ਸੋਹਣਾ ਗਾਇਆ ਤੇ ਇੱਕ ਵਾਰੀ ਆਪਣੇ ਲਈ ਕਲੈਪਿੰਗ। ਸਾਰਿਆਂ ਤੋਂ ਵੱਡੀ ਚੀਜ਼ ਜੇ ਸਾਡੀ ਜ਼ਿੰਦਗੀ 'ਚ ਸਾਡੀ ਜ਼ਿੰਦਗੀ ਬਦਲਾਉਣ ਵਾਲੀ ਆ ਤਾਂ ਉਹ ਕਿਤਾਬ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਸਾਨੂੰ ਸ਼ਬਦ ਨਾਲ ਜੋੜਿਆ, ਜੋੜਿਆ ਨਾ? ਕਿਉਂਕਿ ਸ਼ਬਦ ਸਭ ਤੋਂ ਵੱਡੀ ਸ਼ਕਤੀ ਆ। ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਸ਼ਬਦ ਨੇ ਜਿਨ੍ਹਾਂ ਨਾਲ ਸਾਡੀ ਜ਼ਿੰਦਗੀ, ਸਾਡੀ ਤਕਦੀਰ, ਸਾਡਾ ਆਪਣਾ ਆਪ ਬਦਲ ਜਾਂਦਾ। ਤੇ ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਹੁੰਦਾ ਵੀ ਸਾਡੀ ਧਰਤੀ ਦਾ ਭਵਿੱਖ ਸਾਡੇ ਬੱਚਿਆਂ ਦੇ ਹੱਥ ਆ। ਤੁਹਾਡੇ ਬਾਰੇ ਕਿਸੇ ਨੇ ਲਿਖਿਆ ਵੀ ਭਾਵੇਂ ਅੱਜ ਹਾਂ ਛੋਟਾ ਬੱਚਾ, ਪਰ ਮੈਂ ਕਦੇ ਮਹਾਨ ਬਣਾਂਗਾ, ਮੈਂ ਭਾਰਤ ਦੀ ਉੱਚੀ ਬੋਲਣਾ ਵਾ, ਸ਼ਾਨ ਬਣਨਾ ਤੁਸੀਂ, ਮੈਂ ਭਾਰਤ ਦੀ।
ਸ਼ਾਨ ਬਣਾਂਗਾ।
ਅੱਛਾ, ਇਸੇ ਤਰ੍ਹਾਂ ਹੀ ਬੱਚੇ ਬਾਰੇ ਕਿਸੇ ਨੇ ਕਿਹਾ ਵੀ ਹਾਸੇ, ਰੋਸੇ, ਬੇਪਰਵਾਹੀਆਂ ਬਚਪਨ ਦੇ ਹੀ ਹਿੱਸੇ ਆਈਆਂ। ਬਚਪਨ ਦਾ ਸਮਾਂ ਜਿਹੜਾ ਹੁੰਦਾ, ਸਕੂਲ ਦਾ ਸਮਾਂ ਹੁੰਦਾ, ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਸਮਾਂ ਹੁੰਦਾ। ਹੁੰਦਾ ਕਿ ਨਹੀਂ? ਹੁੰਦਾ ਨਾ? ਤੇ ਇਹ ਸਮਾਂ ਬੜਾ ਵਧੀਆ ਹੁੰਦਾ। ਜਿਹੜੇ ਬੱਚੇ ਸਮੇਂ ਨੂੰ ਸੰਭਾਲ ਲੈਂਦੇ, ਸਮੇਂ ਦੇ ਵਿੱਚ ਪੜ੍ਹ ਲੈਂਦੇ ਆ, ਜ਼ਿੰਦਗੀ ਵਿੱਚ ਕੁਝ ਬਣ ਜਾਂਦੇ ਆ, ਮਿਹਨਤ ਦੇ ਨਾਲ ਪੜ੍ਹਦੇ ਆ, ਅਧਿਆਪਕਾਂ ਦਾ ਕਹਿਣਾ ਮੰਨਦੇ ਆ, ਮਾਂ-ਬਾਪ ਦਾ ਕਹਿਣਾ ਮੰਨਦੇ ਆ, ਸਿਆਣੇ ਬੱਚੇ ਬਣਦੇ ਆ ਤੇ ਉਹ ਜ਼ਿੰਦਗੀ 'ਚ ਬਹੁਤ ਤਰੱਕੀਆਂ ਕਰਦੇ ਆ। ਊੜਾ ਊੜਾ ਊੜਾ।
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜ੍ਹਾ। ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜ੍ਹਾ। ਓ ਊੜਾ ਉਂਗਲ ਊੜਾ ਊਠ। ਊੜਾ ਉੱਲੂ ਊੜਾ ਊਠ। ਊੜਾ ਊੜਾ ਊੜਾ। ਊੜਾ ਊੜਾ ਊੜਾ। ਊੜਾ। ਊੜਾ ਊੜਾ ਊੜਾ। ਆੜਾ ਆੜਾ ਆੜਾ। ਆੜਾ ਆੜਾ ਆੜਾ। ਮਾਂ ਬੋਲੀ ਪੰਜਾਬੀ ਸਿੱਖੀਏ, ਉਹੀ ਖਾਸ ਦਿਹਾੜਾ। ਮਾਂ ਬੋਲੀ ਪੰਜਾਬੀ ਸਿੱਖੀਏ, ਉਹੀ ਖਾਸ ਦਿਹਾੜਾ। ਓ ਆੜਾ ਅੰਬ ਆੜਾ ਅਨਾਰ। ਆੜਾ ਅੱਖ ਆੜਾ ਅਚਾਰ। ਆੜਾ ਆੜਾ ਆੜਾ। ਈੜੀ ਈੜੀ ਈੜੀ। ਮਾਂ ਬੋਲੀ ਪੰਜਾਬੀ ਦੇ ਨਾਲ ਜੁੜ ਗਈ ਏ ਨਵੀਂ ਪੀੜ੍ਹੀ। ਮਾਂ ਬੋਲੀ ਪੰਜਾਬੀ ਦੇ ਨਾਲ ਜੁੜ ਗਈ ਏ ਨਵੀਂ ਪੀੜ੍ਹੀ। ਓ ਈੜੀ ਅੱਟ ਤੇ ਈੜੀ ਇੰਜਣ। ਈੜੀ ਇਮਲੀ ਈੜੀ ਇੰਜਣ। ਈੜੀ ਈੜੀ ਈੜੀ। ਈੜੀ ਈੜੀ ਈੜੀ। ਰਾ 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 ਰਾ। ਰਾ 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 ਰਾ। ਹੋ ਰਾਰਾ ਰੋਟੀ ਤੇ ਰਾਰਾ ਰਣੀਆਂ। ਹੋ ਰਾਰਾ ਰੋਟੀ ਤੇ ਰਾਰਾ ਰਣੀਆਂ। ਰਾਰਾ ਰੋਟੀ ਤੇ ਰਾਰਾ ਰਣੀਆਂ। ਰਾ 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 ਰਾ। ਰਾ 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 ਰਾ। ਬਹੁਤ ਸੋਹਣਾ। ਤੋੜ ਕੇ ਪਿਆਰ ਦੀ ਬਾਰੀ, ਵੇਖ ਰਹੀ ਦੁਨੀਆ ਸਾਰੀ। ਤੋੜ ਕੇ ਪਿਆਰ ਦੀ ਬਾਰੀ, ਵੇਖ ਰਹੀ ਦੁਨੀਆ ਸਾਰੀ। ਸਮੇਂ ਨੇ ਕਰਵਟ ਲਈ ਏ, ਸਮੇਂ ਨੇ ਕਰਵਟ ਲਈ ਏ। ਕੁੜੀ ਹੁਣ ਜਾ ਸਹੀ ਏ, ਕੁੜੀ ਹੁਣ ਜਾ ਸਹੀ ਏ, ਕੁੜੀ ਹੁਣ ਜਾ ਸਹੀ ਏ, ਕੁੜੀ ਹੁਣ ਜਾ ਸਹੀ ਏ। ਇਹ ਤੂੰ ਅਸਮਾਨ ਲਵੇਗੀ, ਇਹ ਬਦਲ ਜਹਾਨ ਲਵੇਗੀ। ਇਹ ਤੂੰ ਅਸਮਾਨ ਲਵੇਗੀ, ਇਹ ਬਦਲ ਜਹਾਨ ਲਵੇਗੀ। ਤੋੜ ਕੇ ਪੱਕੀਆਂ ਰੀਤਾਂ, ਵਾਹ ਰਹੀ ਨਵੀਆਂ ਰੀਤਾਂ, ਵਾਹ ਰਹੀ ਨਵੀਆਂ ਰੀਤਾਂ, ਵਾਹ ਰਹੀ ਕਮੀਆਂ ਦੀ ਸਮੇਂ ਨੇ ਕਰ ਦਿੱਤੀ ਏ, ਸਮੇਂ ਨੇ ਕਰ ਦਿੱਤੀ ਏ, ਪੂਰੀ ਹੋਈ ਜਾ ਰਹੀ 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 ਏ।